ਆਹ ਮੁੰਡੇ ਸਾਡੇ ਭੱਜੇ ਆਏ ਪਹਿਲਾਂ ਦੋਵੇਂ। ਉਹ ਬੰਦਾ ਲਈ ਤਾਂ ਗਾਂਹ ਫਿਰਦਾ, ਉਹ ਵਿੱਚ ਵੜਿਆ ਫਿਰਦਾ ਜੱਸਾ।
ਤਾਂ ਪੰਜਾਬ ਦੇ ਵਿੱਚ ਜ਼ਮੀਨੀ ਵਿਵਾਦ ਦੇ ਝਗੜੇ ਲਗਾਤਾਰ ਵੱਧ ਰਹੇ ਨੇ ਤੇ ਲੋਕਾਂ 'ਚ ਸਹਿਣਸ਼ੀਲਤਾ ਵੀ ਘਟ ਰਹੀ ਹੈ ਤੇ ਹਥਿਆਰਬੰਦ ਹੋ ਕੇ ਇੱਕ ਦੂਜੇ ਤੇ ਹਮਲਾ ਕਰ ਰਹੇ ਨੇ। ਤਾਂ ਬੜੀ ਹੀ ਭਿਆਨਕ ਤਸਵੀਰਾਂ, ਬੜੀਆਂ ਹੀ ਦਿਲ ਦਹਿਲਾ ਦੇਣ ਵਾਲੀ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰ੍ਹਾਂ ਘਰ ਦੇ ਅੰਦਰ ਦਾਖਲ ਹੋ ਕੇ ਹਥਿਆਰਾਂ ਦੇ ਨਾਲ ਲੈਸ, ਹਾਲਾਂਕਿ ਇੱਟਾਂ ਨੇ, ਰੋੜੇ ਨੇ, ਹੱਥਾਂ ਦੇ ਵਿੱਚ ਗੰਡਾਸੇ, ਤਲਵਾਰਾਂ ਨੇ, ਇਹ ਲੈ ਕੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੌਰਾਨ ਘਰ ਦੇ ਦੋ ਮੈਂਬਰ ਜਿਹੜੇ ਨੇ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਪੂਰਾ ਮਾਮਲਾ ਕਮਿਆਣਾ ਪਿੰਡ, ਫਰੀਦਕੋਟ ਦੇ ਕਮਿਆਣਾ ਪਿੰਡ ਦਾ ਦੱਸਿਆ ਜਾ ਰਿਹਾ, ਜਿੱਥੇ NRI ਪਰਿਵਾਰ ਤੇ ਜਿਹੜਾ ਗਾ ਹਮਲਾ ਕੀਤਾ ਗਿਆ। ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਸੀਸੀਟੀਵੀ ਤਸਵੀਰਾਂ 'ਚ ਕਿਵੇਂ ਜਿਹੜੇ ਨੇ ਉਹ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਜਿਹੜੇ ਹੈਗੇ ਨੇ ਕਈ ਵੱਡੀ ਗਿਣਤੀ ਦੇ ਵਿੱਚ ਹੈਗੇ ਨੇ, 10 ਤੋਂ 15 ਬੰਦੇ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਆ ਕੇ ਇੱਕ ਘਰ ਦੇ ਉੱਪਰ ਹਮਲਾ ਕਰ ਦਿੰਦੇ ਨੇ। ਦੱਸਿਆ ਜਾ ਰਿਹਾ ਕਿ NRI ਪਰਿਵਾਰ ਹੈ, ਤਾਂ ਉਹ ਜੋ ਹੈ ਦੋ ਮੁੰਡੇ ਜਿਹੜੇ ਜ਼ਖਮੀ ਹੋਏ ਨੇ, ਉਹ ਆਪਣੀ ਜਿਹੜੀ ਧੀ ਨੂੰ ਲੈਣ ਦੇ ਲਈ ਇੱਥੇ ਆਇਆ ਸੀ ਕੈਨੇਡਾ ਤੋਂ। ਕਹਿ ਰਹੇ ਨੇ ਕਿ 40 ਸਾਲ ਬਾਅਦ ਉਹ ਪੰਜਾਬ ਆਏ ਸੀ ਆਪਣੀ ਧੀ ਨੂੰ ਲੈਣ ਦੇ ਲਈ, ਪਰ ਕੁਝ ਲੋਕਾਂ ਦੇ ਵੱਲੋਂ ਉਹਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਿ ਹਮਲਾ ਕੀਤਾ ਗਿਆ। ਹਾਲਾਂਕਿ ਸੀਸੀਟੀਵੀ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ, ਤਾਂ ਇੱਕ NRI ਪਰਿਵਾਰ ਤੇ ਕਿਸ ਕਦਰ ਹਮਲਾ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਨੇ ਕਿਵੇਂ ਖੂਨ ਸਵਾਰ ਹੈ ਲੋਕਾਂ ਦੇ ਉੱਪਰ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਤੇਜ਼ਧਾਰ ਹਥਿਆਰ ਨੇ ਅਤੇ ਨਾਲ ਕਿਰਪਾਨਾਂ, ਗੰਡਾਸੇ, ਇੱਟਾਂ ਲੈ ਕੇ ਕਿਵੇਂ ਮਾਰ ਰਹੇ ਨੇ। NRI ਪਰਿਵਾਰ ਤੇ ਜਿਹੜਾ ਹਮਲਾ ਕੀਤਾ ਗਿਆ, ਤਾਂ ਉਸ ਤੋਂ ਬਾਅਦ ਘਰ ਦੇ ਹਾਲਾਤ ਤੁਸੀਂ ਦੇਖੋ ਕਿਸ ਤਰ੍ਹਾਂ ਖੂਨ ਦੇ ਨਾਲ ਲੱਥਪੱਥ ਵਿਹੜਾ ਨਜ਼ਰ ਆ ਰਿਹਾ ਹੈ, ਖੂਨ ਡੁੱਲਿਆ ਹੋਇਆ ਨਜ਼ਰ ਜਿਹੜਾ ਆ ਰਿਹਾ ਹੈ। ਤਾਂ ਫਰੀਦਕੋਟ ਦੇ ਕਮਿਆਣਾ ਪਿੰਡ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ ਤੇ ਹਾਲਾਂਕਿ ਪੁਲਿਸ ਦੇ ਕੋਲ ਮਾਮਲਾ ਪਹੁੰਚ ਚੁੱਕਿਆ, ਪੁਲਿਸ ਦੇ ਵੱਲੋਂ ਮਾਮਲੇ ਦੀ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ। ਤਾਂ ਬੜੀਆਂ ਹੀ ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਇੱਕ NRI ਪਰਿਵਾਰ ਤੇ ਜੋ ਹੈ ਹਮਲਾ ਕੀਤਾ ਗਿਆ।
ਬਾਜੀ, ਅਸੀਂ ਇੱਥੇ ਬੈਠੇ ਸੀ, ਇਹ ਮੁੰਡਿਆਂ ਨੇ ਆ ਕੇ ਹਮਲਾ ਕਰਤਾ ਸਾਡੇ ਤੇ, ਤੇ ਵੀ ਮੰਨ ਲਓ ਆ ਕੇ ਵੀ ਮੰਨ ਸਾਡੇ ਤੇ ਦੂਜਾ ਐ ਉਹ ਸੱਬਲਾਂ ਸੀਗੀਆਂ ਉਹਨਾਂ ਕੋਲੇ, ਕੋਈ ਕਾਪੇ ਸੀਗੇ, ਤੇ ਉਹ ਦੂਜਾ ਸਾਡੇ ਤੇ ਅਟੈਕ ਕੀਤਾ ਤੇ ਮੁੰਡਿਆਂ ਨੂੰ ਕੁੱਟਣ ਲੱਗ ਪਏ। ਹਾਂਜੀ, ਫਿਰ
ਕਿੰਨੇ ਕੁ ਜਾਣੇ ਸੀਗੇ?
ਇਹ ਸੀਗੇ ਜੀ 8-10 ਜਾਣੇ ਸੀਗੇ। ਹਾਂ, 8-10 ਜਾਣੇ।
ਕਾਰਨ ਕੀ ਰਿਹਾ ਜੀ ਲੜਾਈ?
ਲੜਾਈ ਤਾਂ ਕੋਈ ਨਹੀਂ, ਉਹ ਲੇਬਰ ਲੱਗੀ ਹੈ ਸਾਡੀ ਤੇ ਉਹ ਟਰਾਲੀ ਭਰਨ ਲੱਗੇ ਸੀਗੇ ਅਸੀਂ ਤਾਂ ਵੀ ਉਹ ਲੇਬਰ ਵਾਲੇ, ਤੇ ਉਹ ਬਾਹਰ ਸਿੱਟ ਕੇ ਆਉਣੀਆਂ ਸੀਗੀਆਂ, ਕਿਰਾਇਆ ਜਿਹੜਾ ਹੁੰਦਾ ਕੂੜਾ ਜਿਹਾ ਜਿਹੜਾ ਇੱਟਾਂ ਤੋਂ ਝੜਦਾ, ਤੇ ਉਹ ਆ ਕੇ ਵੀ ਕੁੱਟਣ ਲੱਗ ਪਏ ਮੁੰਡਿਆਂ ਨੂੰ ਸਾਡਿਆਂ ਨੂੰ, ਦੋਹਾਂ ਦੇ ਸੱਟਾਂ ਮਾਰੀਆਂ, ਨਾਮਦਾਰ ਦੇ ਵੀ ਤੇ ਮਨਦੀਪ ਸਿੰਘ ਦੇ ਵੀ।
ਕੌਣ ਹੈ ਬੰਦੇ ਜਿਨ੍ਹਾਂ ਨੇ ਕੀਤਾ ਇਹ?
ਉਹ ਇੱਕ ਜੱਸਾ ਹੈ ਜੀ, ਆਹ ਇੱਥੇ ਬਾਹਰ ਰਹਿੰਦਾ ਜਿਹੜਾ, ਤਾਂ ਉਹ ਦੂਜਾ, ਤੇ ਉਹਨੇ ਆ ਕੇ ਹੱਲਾ ਮਾਰਿਆ ਪਹਿਲਾਂ ਮੋਟਰਸਾਈਕਲ ਤੇ ਉਹ ਆਇਆ ਤੇ ਫੇਰ ਉਹਦਾ ਪਿਓ ਵੀ ਆ ਗਿਆ ਤੇ ਉਹਨਾਂ ਨੇ ਦੋਵਾਂ ਜਣਿਆਂ ਨੇ ਵੀ ਮਤਲਬ
ਵਜ੍ਹਾ ਰੰਜਿਸ਼ ਕੀ ਤੁਹਾਡੇ ਨਾਲ ਉਹਨਾਂ ਦੀ?
ਵਜ੍ਹਾ ਰੰਜਿਸ਼ ਕੋਈ ਵੀ ਨਹੀਂ ਜੀ, ਬਸ ਆਹੀ ਹੈ ਵੀ ਮਤਲਬ ਉਹ ਪੈਲੀ ਦਾ ਸਾਡਾ ਉੱਥੇ ਇੱਕ ਦੂਜਾ ਚੱਲਦਾ ਹੈਗਾ ਕੇਸ ਤੇ ਹਾਂਜੀ, ਉਹ ਪੈਲੀ ਦੇ ਬਾਰੇ ਵੀ ਮਤਲਬ ਅਸੀਂ ਆਖਿਆ ਸੀ ਵੀ ਉਹ ਸਾਡੀ ਪੈਲੀ ਛੱਡ ਦਿਓ ਤੇ ਉਹ ਆਂਹਦੇ ਤੁਸੀਂ ਸਾਡੇ ਤੋਂ ਛਡਾ ਕੇ ਵਿਖਾਓ।
ਉਹਦਾ ਤੁਹਾਡੀ ਜ਼ਮੀਨ ਤੇ ਵੀ ਕਬਜ਼ਾ ਕੀਤਾ ਹੋਇਆ?
ਜ਼ਮੀਨ ਤੇ ਵੀ ਕਬਜ਼ਾ ਕਰੀ ਬੈਠੇ ਆ 2 ਕਿੱਲਿਆਂ ਤੇ।
ਤੁਸੀਂ ਇੱਥੇ ਲੋਕਲ ਰਹਿੰਦੇ ਹੋ ਜਾਂ ਬਾਹਰ ਕਿਤੇ?
ਨਹੀਂ ਨਹੀਂ, ਮੈਂ ਬਾਹਰ ਰਹਿੰਦਾ, ਪਰ ਮੈਂ ਇੱਥੇ 4-5 ਮਹੀਨੇ ਆਏ ਸਾਲ ਹੀ ਆਉਣਾ, ਮੈਂ ਇੱਥੇ ਰਹਿੰਦਾ ਜੀ, ਮੇਰਾ ਇੱਥੇ ਜੀ ਲੱਗਦਾ ਹੈਗਾ। ਮੈਂ ਆਪਦੇ ਪੋਤੀ ਨੂੰ ਆਪਦੀ ਨੂੰ ਪੜ੍ਹਾਉਣ ਆਇਆ, ਇਹ ਮੁੰਡਾ ਛੱਡਣ ਆਇਆ ਸੀ ਆਪਦੀ ਬੇਟੀ ਨੂੰ, ਉੱਥੇ ਲਾਈ ਹੈ ਮੁਕਤਸਰ ਅਸੀਂ ਉਹ। ਹਾਂਜੀ, ਤੇ ਵੀ ਮਤਲਬ ਐ ਕਰਕੇ ਤੇ ਐ ਇੱਕੇ ਦਮ ਹੀ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਨਾ ਕੋਈ ਹੈ ਕਿ ਨਹੀਂ ਗੱਲ, ਕੋਈ ਬਾਤ ਨਹੀਂ, ਪਤਾ ਨਹੀਂ ਕਿਉਂ ਸਾਡੇ ਗਲ ਪਏ।
ਸਰਕਾਰ ਤਾਂ ਕਹਿੰਦੀ NRI ਲੋਕਾਂ ਦੀ ਅਸੀਂ ਸੁਰੱਖਿਆ ਕਰਦੇ ਹਾਂ, ਪਰ ਤੁਹਾਡੇ ਨਾਲ ਅਜਿਹਾ ਹੋ ਰਿਹਾ, ਕਿਵੇਂ ਲੱਗਦਾ? ਪੁਲਿਸ ਨੇ ਕੋਈ ਹੁਣ ਤੱਕ ਕਾਰਵਾਈ ਕੀਤੀ?
ਕੋਈ ਨਹੀਂ ਜੀ ਆਇਆ ਮੇਰੇ ਕੋਲ ਪੁਲਿਸ ਵਾਲਾ। ਹਾਂ, ਇੱਕ ਪੁਲਿਸ ਦੋ ਜਣੇ ਆਏ ਸੀਗੇ ਤੇ ਉਹ ਉਹਨਾਂ ਨੇ ਵੀ ਮਤਲਬ ਮੈਨੂੰ ਆਂਹਦੇ ਕਿ ਤੂੰ ਥਾਣੇ ਆ ਜੀ, ਬਸ ਆਹ ਗੱਲ ਹੋਈ ਹੈ, ਹੋਰ ਕੋਈ ਗੱਲ ਨਹੀਂ ਪੁਲਿਸ ਵਾਲੇ ਦੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਆ ਵੀ ਮਤਲਬ ਗਵਰਨਮੈਂਟ ਜੀ ਵੀ ਮਤਲਬ ਹੈ ਕਿ ਨਹੀਂ ਵੀ ਮਤਲਬ ਸਾਡੀ ਹਿਫਾਜ਼ਤ ਕਰੇ ਤੇ ਨਹੀਂ ਸਾਨੂੰ ਇਹ ਮਾਰ ਦੇਣਗੇ।
ਨਰਿੰਦਰਪਾਲ ਸਿੰਘ ਸੰਧੂ।
ਨਰਿੰਦਰ ਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਬਾਈ ਜੀ, ਅਸੀਂ ਘਰੇ ਬੈਠੇ ਚਾਹ ਪੀ ਜਾਂਦੇ ਸੀਗੇ, ਬੰਦੇ ਆਏ, ਪਿਸਤੌਲ ਉਹਨਾਂ ਦੇ ਕੋਲੇ ਸੀਗੇ, ਗੰਡਾਸ ਕਿਰਪਾਨਾਂ ਉਹਨਾਂ ਦੇ ਕੋਲੇ ਸੀ, ਸਾਰਾ ਸਮਾਨ ਉਹਨਾਂ ਦੇ ਕੋਲੇ ਸੀ। ਸਾਡੇ ਵੱਲ ਕੋਈ ਗੱਲ ਨਹੀਂ ਪੁੱਛੀ, ਸਾਡੇ ਤੇ ਅਟੈਕ ਕਰਤਾ ਜੀ ਉਹਨੇ।
ਕਾਰਨ ਵਜ੍ਹਾ ਰੰਜਿਸ਼ ਕੀ ਹੈ?
ਸਾਨੂੰ ਤਾਂ ਕੁਝ ਦੱਸਿਆ ਨਹੀਂ ਜੀ। ਅਸੀਂ ਤਾਂ 40 ਸਾਲਾਂ ਬਾਅਦ ਕੈਨੇਡਾ ਤੋਂ ਆਏ ਹਾਂ, 40 ਸਾਲ ਹੋ ਗਏ ਸਾਨੂੰ ਕੈਨੇਡਾ ਗਿਆ ਨੂੰ। ਮੈਂ ਆਪਦੇ ਬੱਚੀ ਨੂੰ ਲੈਣ ਆਇਆ ਸੀਗਾ ਇੱਥੇ ਤੇ ਸਕੂਲ ਲਾਉਣ ਆਇਆ ਸੀਗਾ ਤੇ ਮੈਂ ਤੇ ਮੇਰੇ ਬੱਚੇ ਸੀਗਾ ਤੇ ਮੈਨੂੰ ਨਹੀਂ ਪਤਾ ਵੀ ਜੇ ਉਹਨਾਂ ਦੇ ਮੇਰੇ ਡੈਡੀ ਜੀ ਨਾਲ ਹੋਵੇ ਕੋਈ ਜਾਂ ਜ਼ਮੀਨ ਦਾ ਜਾਂ ਕੁਛ ਦਾ, ਉਹਦਾ ਮੈਨੂੰ ਨਹੀਂ ਨੌਲੇਜ। ਤੇ ਸਾਡੇ ਨਾਲ ਹੋਰ ਸਾਡੇ ਪਿੰਡ ਦੇ ਬੰਦੇ ਸੀ, ਉਹਦੇ ਵੀ ਵਿਚਾਰੇ ਦੇ ਬਹੁਤ ਸੱਟਾਂ ਮਾਰੀਆਂ, ਮੇਰੇ ਵੀ ਮਾਰੀਆਂ, ਕਿਰਪਾਨ ਮਾਰੀ ਤੇ ਸੱਟਾਂ ਬਹੁਤ ਮਾਰੀਆਂ ਬਾਈ ਸਾਡੇ।
ਕਾਰ ਵੀ ਕਰ
ਹਾਂਜੀ, ਵਾਲ ਮੇਰੀ ਪੱਗ ਉਤਾਰੀ, ਮੈਂ ਗੁਰਸਿੱਖ ਬੰਦਾ ਤੇ ਮੇਰੇ ਸ਼ਾਸਤਰਾਂ ਦੀ, ਮੇਰੇ ਕੇਸਾਂ ਦੀ ਬੇਅਦਬੀ ਕੀਤੀ।
ਤੇ ਜਿਹੜਾ ਹੈਗਾ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੇ ਹਜੇ ਤੱਕ ਬਈ ਕੋਈ ਨਹੀਂ ਆਇਆ ਹੁਣ ਵੀ ਹਜੇ ਤੱਕ। ਉਹ ਆਂਹਦੇ ਵੀ ਅਸੀਂ ਵੇਟ ਕਰਦੇ, ਵੇਟ ਕਰਦੇ ਹਾਂ ਕੋਈ ਵੀ 1% ਨਹੀਂ ਕਾਰਵਾਈ ਕੀਤੀ।
ਬਾਈ ਜੀ, ਸਰਕਾਰ ਤੇ ਕਹਿੰਦੀ ਹੈ ਕਿ NRI ਬੰਦੇ ਇੱਧਰ ਆਉਣ, ਆ ਕੇ ਇੱਧਰ ਇਨਵੈਸਟ ਕਰਨ ਜਾਂ ਕੁਛ ਕਰਨ। ਤੁਸੀਂ ਇੱਥੇ ਬੇਟੀ ਨੂੰ ਪੜ੍ਹਾਉਣ ਆਏ ਸੀ ਤੇ ਅਜਿਹੇ ਹਾਲਾਤ ਬਣੇ ਨੇ, ਕੀ ਲੱਗਦਾ?
ਬਾਈ ਜੀ, ਇੱਥੇ ਕੌਣ ਰਹੂਗਾ? ਜਿਹੜੇ ਹਿਸਾਬ ਨਾਲ ਮੈਂ ਆਪਣੀ ਬੱਚੀ ਨੂੰ ਪੜ੍ਹਾਉਣ ਆਇਆ ਸੀਗਾ, ਦਿਨ ਦੇ 2 ਵਜੇ ਦੀ ਗੱਲ ਹੈ, ਦਿਨ ਦਿਹਾੜੇ ਵੀ ਤੁਸੀਂ ਸੇਫ ਨਹੀਂ ਆਪਦੇ ਘਰੇ। ਆਪਦਾ ਗੁਰਸਿੱਖ ਹੋ ਕੇ ਬੰਦਾ ਆਪਦੇ ਘਰੇ ਨਹੀਂ ਸੇਫ ਤੇ ਬਾਈ ਜੀ ਕਿੱਥੇ ਸੇਫ ਹੋਊਗਾ? ਤੇ ਹੁਣ ਮੈਂ ਬੱਚੇ ਨੂੰ ਕਾਹਦਾ ਪੜ੍ਹਾਉਣਾ ਬਾਈ ਜੀ? ਅਸੀਂ ਤਾਂ ਡਰਦੇ ਹਾਂ ਵੀ ਅਸੀਂ ਬੈਕ ਜਾਵਾਂਗੇ ਬਾਈ।
ਕੀ ਮੰਗ ਕਰ?
ਅਸੀਂ ਆਂਹਦੇ ਇਨਸਾਫ ਹੋਵੇ, ਬੰਦਿਆਂ ਨੂੰ ਘੱਟ ਤੋਂ ਘੱਟ ਸਜ਼ਾ ਮਿਲਣੀ ਚਾਹੀਦੀ। ਮੇਰੇ ਕੇਸਾਂ ਦੀ ਬੇਅਦਬੀ ਹੋਈ ਆ, ਉਹਦਾ ਇਨਸਾਫ ਮਿਲੇ। ਚਲੋ ਉਹਨਾਂ ਦੀ ਕੋਈ ਝਗੜਾ ਜਾਂ ਲੜਾਈ ਆ ਮੇਰੇ ਫਾਦਰ ਸਾਹਿਬ ਨਾਲ ਜੇ ਕੋਈ ਹੋਊਗਾ ਤਾਂ ਸਾਡਾ ਤਾਂ ਕੋਈ ਲੈਣ ਦੇਣ ਹੀ ਨਹੀਂ ਬਾਈ ਨਾ।
40 ਸਾਲ ਬਾਅਦ ਆਏ ਸੀ ਤੁਸੀਂ ਲੋਕ?
ਮੈਂ ਨਹੀਂ, ਆਉਂਦੇ ਰਹਿੰਦੇ ਆ, ਪਰ 40 ਸਾਲ ਹੋ ਗਏ ਸਾਨੂੰ ਕੈਨੇਡਾ ਗਿਆ।
ਕੀ ਮਾਮਲਾ ਜੀ ਕੰਮਿਆਣਾ ਪਿੰਡ ਦਾ ਜਿਹੜਾ ਲੜਾਈ ਵਾਲਾ ਕੇਸ ਹੈ?
ਅੱਜ ਪਿੰਡ ਕੰਮਿਆਣੇ ਵਿਖੇ ਕੋਈ ਲੜਾਈ ਝਗੜਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਸੀਗਾ ਤੇ ਮਰੀਜ਼ ਇੱਥੇ ਦੋਵਾਂ ਪਾਰਟੀਆਂ ਦੇ ਆਏ ਸੀ, ਦਾਖਲ ਹੋਏ ਤੇ ਇਤਲਾਹ ਮਿਲਣ ਤੇ ਅਸੀਂ ਵੀ ਇੱਥੇ ਮੌਕੇ ਤੇ ਆਏ ਹਾਂ ਤੇ ਜੋ ਵੀ ਬਿਆਨ ਲਿਖਾਉਣਗੇ ਉਸ ਮੁਤਾਬਕ ਥਾਣਾ ਸਦਰ ਦੇ SHO ਵੱਲੋਂ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕਿੰਨੇ ਕੁ ਬੰਦੇ ਜ਼ਖਮੀ ਨੇ?
ਦੋਸ਼ੀਆਂ ਨੂੰ ਫੜਨ ਲਈ ਰੇਡ ਕੀਤੇ ਜਾ ਰਹੇ ਆ ਤੇ ਦੋ ਕੁ ਬੰਦੇ ਜ਼ਖਮੀ ਹੋਏ।
ਦੋਨੋਂ ਦਾਖਲ ਨੇ?
ਇੱਥੇ ਮੈਡੀਕਲ ਕਾਲਜ ਦਾ।
ਠੀਕ।